ਮੈਨੂੰ ਇਹ ਦੋ ਬੰਦੇ ਗੱਡੀ ਵਾਲੇ ਚਾਹੀਦੇ, ਮੈਂ ਮਾਰਨੇ ਆ, ਜਾਨੋਂ ਮਾਰਨੇ ਆ। ਮੈਨੂੰ ਬੰਦੇ ਚਾਹੀਦੇ ਆ, ਮੈਨੂੰ ਜਿੱਦਾਂ ਮਰਜ਼ੀ ਲਿਆ ਕੇ ਦਿਓ। ਇਹ ਬਾਈਕ ਲੈ ਕੇ ਨਿਕਲਿਆ ਸੀ ਇੱਥੋਂ ਰੋਡ ਤੋਂ, ਸਮਰਾਲਾ ਚੌਂਕ ਵਾਲੇ ਰੋਡ ਤੋਂ ਇੱਧਰੋਂ ਹੀ ਆਇਆ ਵਾ ਤੇ ਗੱਡੀ ਦੇ ਥੱਲੇ ਆ ਗਿਆ, ਐਕਸੀਡੈਂਟ ਹੋ ਗਿਆ ਇਹਦਾ।
ਉਹ ਯਾਰ, ਉਹ ਹੈ ਨਹੀਂ, ਉਹ ਪੀਲੇ ਦੀ ਦਰਗਾਹ।
ਸਾਹਮਣੇ ਦੇਖ ਲਓ, ਖੜੀ ਆ, ਕੁਛ ਨਹੀਂਗਾ।
ਇੱਥੇ ਲੋਕਾਂ ਨੇ ਟਰੱਕ ਵਾਲੇ ਨੂੰ ਫੜਿਆ, ਟਰੱਕ ਵਾਲਾ ਤਾਂ ਭੱਜਣ ਲੱਗਿਆ ਸੀਗਾ ਜੀ।
ਮਤਲਬ ਫੜ ਲਿਆ ਟਰੱਕ ਵਾਲੇ?
ਟਰੱਕ ਵਾਲਾ ਫੜ ਲਿਆ ਸੀਗਾ, ਭੱਜ ਗਿਆ ਟਰੱਕ ਵਾਲਾ ਨਾਲ ਹੀ।
ਅੱਛਾ। ਕੀ ਨਾਮ ਕੀ ਹੈ ਵੀਰੇ ਤੇਰਾ?
ਮੇਰਾ ਭਾਈ ਕਾਰਤਿਕ।
ਅੱਛਾ, ਕਿੱਥੇ ਰਹਿਣ ਵਾਲੇ ਹੋ?
ਆ ਹਰਬੰਸਪੁਰੇ।
ਅੱਛਾ, ਤੇ ਕੀ ਮਾਮਲਾ ਕੀ ਹੋਇਆ ਇੱਥੇ?
ਕੁਛ ਨਹੀਂ ਭਾਈ, ਅਸੀਂ ਤਾਂ ਘਰੇ ਸੁੱਤੇ ਹੋਏ ਸੀਗੇ ਵੀ ਇਹ ਬਾਈਕ ਲੈ ਕੇ ਨਿਕਲਿਆ ਸੀ ਇੱਥੋਂ ਰੋਡ ਤੋਂ, ਸਮਰਾਲਾ ਚੌਂਕ ਵਾਲੇ ਰੋਡ ਤੋਂ ਇੱਧਰੋਂ ਹੀ ਆਇਆ ਵਾ ਤੇ ਗੱਡੀ ਦੇ ਥੱਲੇ ਆ ਗਿਆ, ਐਕਸੀਡੈਂਟ ਹੋ ਗਿਆ ਇਹਦਾ।
ਅੱਛਾ, ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਇਹ ਭਾਈ ਹੋ ਗਿਆ ਜੀ 7, 7:30 ਵਜੇ ਦਾ ਟਾਈਮ ਆ।
ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇੱਧਰੋਂ ਭਾਈ ਆ ਰਿਹਾ ਸੀ ਪੁਲ ਦੇ ਇੱਧਰਲੇ ਪਾਸੋਂ, ਉੱਧਰੋਂ ਆ ਰਿਹਾ ਤੇ ਇੱਧਰ ਸਾਡੇ ਮਹੱਲੇ ਵੱਲ ਨੂੰ ਆ ਰਿਹਾ ਸੀਗਾ।
ਟਿੱਬਾ ਰੋਡ ਵੱਲੋਂ ਆ ਰਿਹਾ ਸੀ।
ਅੱਛਾ, ਤੇ ਮੌਕੇ ਡਰਾਈਵਰ ਫੜਿਆ ਕਿ ਨਹੀਂ ਫੜਿਆ?
ਹਾਂਜੀ। ਡਰਾਈਵਰ ਨਹੀਂ ਫੜਿਆ ਗਿਆ ਭਾਈ, ਉਹਦੀ ਗੱਡੀ ਫੜ ਲਈ ਆ।
ਤੇ ਹੁਣ ਮੁੰਡਾ ਜਿਨ੍ਹਾਂ ਦੇ ਐਕਸੀਡੈਂਟ ਹੋਇਆ, ਡੈਥ ਹੋ ਗਈ ਹੈ, ਮਤਲਬ ਕਿੱਦਾਂ, ਸੀਰੀਅਸ ਹੈ?
ਸੀਰੀਅਸ ਹੀ ਆ ਭਾਈ, ਕੁਛ ਨਹੀਂ ਹੈਗਾ, ਉਹਦੀ ਅੱਖਾਂ ਉੱਖਾਂ ਕੁਛ ਨਹੀਂ ਖੁੱਲਦੀਆਂ ਪਈਆਂ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਪ੍ਰਸ਼ਾਸਨ ਪਹੁੰਚਿਆ ਇੱਥੇ ਹੁਣ?
ਹਾਂਜੀ, ਪਹੁੰਚੇ ਭਾਈ।
ਕੋਈ ਵੀ ਨਹੀਂ ਆਇਆ ਭਾਜੀ, ਪੁਲਿਸ ਵੀ ਹੁਣ ਆਈ ਹੈ।
ਪੁਲਿਸ ਵੀ ਹੁਣ ਆਈ ਆ, ਦੇਖ ਲਓ।
ਪੁਲਿਸ ਵੀ ਭਾਜੀ ਹੁਣੇ ਆਈ ਹੈਗੀ ਹੈ।
ਅੱਛਾ ਜੀ।
ਉਹ ਤੁਹਾਡੇ ਸਾਹਮਣੇ ਦੇਖ ਲਓ, ਖੜੀ ਆ, ਕੁਛ ਨਹੀਂਗਾ।
ਇੱਥੇ ਲੋਕਾਂ ਨੇ ਟਰੱਕ ਵਾਲੇ ਨੂੰ ਫੜਿਆ, ਟਰੱਕ ਵਾਲਾ ਤਾਂ ਭੱਜਣ ਲੱਗਿਆ ਸੀਗਾ ਜੀ।
ਮਤਲਬ ਫੜ ਲਿਆ ਟਰੱਕ ਵਾਲੇ?
ਟਰੱਕ ਵਾਲਾ ਫੜ ਲਿਆ ਸੀਗਾ, ਭੱਜ ਗਿਆ ਟਰੱਕ ਵਾਲਾ ਨਾਲ ਹੀ।
ਅੱਛਾ।
ਹੈਲੋ।
ਚਲੋ।
ਹਾਂਜੀ ਰੋਹਨ ਜੀ। ਹਾਂਜੀ, ਕੀ ਹੋ ਗਈ ਜਿਹੜਾ ਅੱਜ ਐਕਸੀਡੈਂਟ ਹੋਇਆ ਵਾ, ਮੌਕੇ ਤੇ ਮੁੰਡੇ ਦੀ ਡੈਥ ਵੀ ਹੋ ਗਈ ਹੈ?
ਭਾਜੀ, ਇੱਕ ਬਹੁਤ ਮੰਦਭਾਗਾ, ਸਵੇਰੇ ਸਵੇਰੇ ਅਗਲੇ ਦੇ ਘਰ ਇਹ ਗੱਡੀ ਦੁੱਖਾਂ ਦਾ ਪਹਾੜ ਟੁੱਟਣ ਵਾਲਾ ਕੰਮ ਹੈ। ਇਹ ਜਿਹੜੀ ਰੋਡ ਹੈ ਉਰੇ ਨਾ, ਮਤਲਬ ਇਹ ਨਹੀਂ ਹੈਗਾ ਕਿ ਇਹ ਪਹਿਲਾ ਐਕਸੀਡੈਂਟ ਹੈ, ਉਰੇ ਨਿੱਤ ਦੇ ਐਕਸੀਡੈਂਟ ਹੈ, ਇਹ ਰੋਜ਼ ਹੁੰਦੇ ਆ। ਪਰ ਉਰੇ ਕਿਸੇ ਟ੍ਰੈਫਿਕ ਕਰਮੀ ਥੱਲੇ ਉਤਰਦੀ ਹੈ, ਜੋ ਥੱਲੇ ਉਤਰਦੀ ਹੈ ਇਧਰੋਂ ਕੱਟ ਹੈ, ਕੋਈ ਕ੍ਰੋਸ ਦੇਖਦਾ ਨਹੀਂ। ਇਸੇ ਮੇਰੇ ਖਿਆਲ ਰੋਜ਼ ਹੀ ਕਿਸੇ ਨਾ ਕਿਸੇ ਦੀ ਮਾਂ ਦਾ ਪੁੱਤ, ਜਵਾਨ ਪੁੱਤ ਮਰਦਾ। ਇੱਥੇ ਕਿਸੇ ਬੰਦੇ ਦੀ ਡਿਊਟੀ ਲਾਈ ਜਾਵੇ, ਜਿਹੜਾ ਇਹ ਅੱਗੇ ਤੋਂ ਆਉਣ ਵਾਲੀ ਘਟਨਾਵਾਂ ਰੋਕਿਆ ਜਾਵੇ, ਪ੍ਰਸ਼ਾਸਨ ਆਪਣਾ ਧਿਆਨ ਦੇਵੇ। ਜਿਹੜਾ ਵਿਚਾਰੇ ਦਾ ਜੋ ਇਹਨਾਂ ਦਾ ਨੁਕਸਾਨ ਹੋਇਆ, ਸਰਕਾਰ ਇਹਨਾਂ ਦਾ ਬਣਦਾ ਜੋ ਇਹਨਾਂ ਦਾ ਹੱਕ ਮੁਆਵਜ਼ਾ ਆਪਣੀ ਕੋਸ਼ਿਸ਼ ਕਰਨ ਉਹਨਾਂ ਨੂੰ ਦਵਾਵੇ। ਇਸ ਤੋਂ ਬਾਅਦ ਅਸੀਂ ਕੁਝ ਨਹੀਂ ਕਹਿ ਸਕਦੇ। ਬਹੁਤ ਮੰਦਭਾਗੀ ਖਬਰ ਹੈ। ਇਹਦੇ ਉੱਪਰ ਕੋਈ ਹੋਰ ਗੱਲ ਕਰਨਾ ਆਪ ਨੂੰ ਹੀ ਸਮਝ ਆਉਂਦਾ ਕੀ ਕਰੀਏ।
ਸਤਨਾਮ ਸਿੰਘ ਮੰਗੀ।
ਕਿੰਨੇ ਵਜੇ ਐਕਸੀਡੈਂਟ ਹੋਇਆ?
ਆ 8 ਵਜੇ ਦਾ ਹੋਇਆ ਜੀ।
ਅੱਛਾ।
ਇੱਧਰੋਂ ਮੁੰਡਾ ਆ ਰਿਹਾ ਸੀ, ਵੀਰ ਹਕੀਕਤ ਸਕੂਲ ਦੇ ਸਾਹਮਣੇ ਗਲੀ 'ਚ ਸਾਹਮਣੇ ਰਹਿੰਦਾ ਮੁੰਡਾ, ਵੀਰ ਹਕੀਕਤ ਸਕੂਲ ਦੇ ਸਾਹਮਣੇ ਧੰਨੇ ਦਾ ਮੁੰਡਾ ਵਾ।
ਨਹੀਂ ਯਾਰ ਭਾਜੀ।
ਇੱਧਰੋਂ ਆਇਆ, ਉੱਧਰੋਂ ਗੱਡੀ ਆਈ, ਗੱਡੀ ਵਾਲੇ ਨੇ ਵਿੱਚ ਮਾਰਿਆ, ਖਿੱਚ ਕੇ ਲੈ ਗਈ ਉੱਥੇ ਦਾ। ਉਹ ਪਿਆ ਮੋਟਰਸਾਈਕਲ ਵਿੱਚੇ ਥੱਲੇ ਹੈਗਾ ਵਾ।
ਇਹ ਪਿੱਛੋਂ ਟਰੱਕ ਮਾਰਿਆ ਸੀਗਾ?
ਨਹੀਂ, ਅੱਗੇ ਹੀ ਆਇਆ ਉਹ, ਅੱਗਿਓਂ ਆਇਆ, ਅੱਗਿਓਂ ਹੀ ਲੈ ਕੇ ਗਿਆ ਘਰੀਸ ਕੇ, ਨਾਲ ਹੀ ਨਾਲ ਹੀ ਲੈ ਗਿਆ, ਕਿੰਨੀ ਦੂਰ ਤੱਕ ਲੈ ਕੇ ਗਿਆ ਉਹ ਦੇਖੋ।
ਮਾਰਿਆ ਨਾ। ਅੱਛਾ, ਅੱਗੋਂ ਖਿੱਚਦਾ ਲੈ ਗਿਆ ਉਹਨੂੰ। ਮੁੰਡੇ ਦੀ ਮੌਕੇ ਤੇ ਮੌਤ ਹੋ ਗਈ।
ਮੁੰਡੇ ਦੀ ਮੌਤ ਹੋ ਗਈ, ਉੱਥੇ ਸਿਵਲ ਹਸਪੀਟਲ ਲੈ ਕੇ ਗਏ।
ਇਹ ਡਰਾਈਵਰ ਮੌਕੇ ਤੇ ਫੜਿਆ ਹੀ?
ਡਰਾਈਵਰ ਫੜਿਆ ਹੀ ਪਤਾ ਨਹੀਂ, ਫਿਰ ਭੱਜ ਗਿਆ ਕਹਿੰਦੇ ਛਡਾ ਕੇ।
ਕਿੱਥੋਂ ਦਾ ਰਹਿਣ ਵਾਲਾ ਮੁੰਡਾ?
ਆ ਅਵੀਰ ਕੀ ਸਕੂਲ ਦੇ ਨਾਲ ਗਲੀ ਦੇ ਵਿੱਚ ਹਰਬੰਸਪੁਰੇ, ਇੱਥੇ ਨਾਲ ਹੀ ਅਵੀਰ ਕੀ ਸਕੂਲ ਹੈ ਨਾ ਗਊ ਘਾਟ ਗੁਰਦੁਆਰੇ ਤੋਂ ਉਰੇ।
ਅੱਛਾ ਜੀ।
ਕਿੰਨੀ ਕੀ ਉਮਰ ਸੀ ਮੁੰਡੇ ਦੀ?
ਮੁੰਡੇ ਦੀ 21 ਸਾਲ ਦੀ ਉਮਰ ਸੀ।
21 ਸਾਲ ਉਮਰ।
ਹਾਂਜੀ।
ਇਹ ਸਵੇਰੇ ਮਾਰਨਿੰਗ ਦੀ ਗੱਲ ਹੈ, ਟਾਈਮ ਨਹੀਂ ਪਤਾ ਲੱਗ ਰਿਹਾ, ਪਰ ਇਹ ਆ ਵੀ ਅਸੀਂ ਬੰਦੇ ਨੂੰ ਹਸਪੀਟਲ ਲੈ ਗਏ ਤੇ ਗੱਡੀ ਅਸੀਂ ਲਿਜਾ ਰਹੇ ਹਾਂ ਥਾਣੇ ਤੇ ਉਹ ਮਾਲਕ ਬੁਲਾ ਰਹੇ ਹਾਂ।
ਵਾਪਰਿਆ ਸੀਗਾ? ਹਾਂ ਜੀ।
ਹਾਂਜੀ।
ਤੇ ਟਰੱਕ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਟਰੱਕ ਇੱਧਰੋਂ ਆ ਰਿਹਾ ਸੀਗਾ ਤੇ ਇਹਦਾ ਮੋਟਰਸਾਈਕਲ ਇੱਧਰੋਂ ਆ ਰਿਹਾ ਸੀ ਆਪਣੇ, ਬੜੀ ਤੇਜ਼ ਮੋਟਰਸਾਈਕਲ ਆਇਆ, ਉਹ ਮੋਟਰਸਾਈਕਲ ਥੱਲੇ ਵੜ ਗਿਆ ਤੇ
ਇਹ ਮੋਟਰਸਾਈਕਲ ਟਰੱਕ ਵਾਲੇ ਨੇ ਪਿੱਛੋਂ ਹਿੱਟ ਕੀਤਾ, ਕਿੱਦਾਂ ਕੀਤਾ?
ਇਹਦੇ ਤੇ ਹਜੇ ਟਾਈਮ ਤੇ ਨਹੀਂ ਪਤਾ ਲੱਗ ਸਕਿਆ, ਪਤਾ ਕਰਦੇ ਹਾਂ, ਪੁੱਛ ਦੱਸ ਕਰਦੇ ਹਾਂ।
ਤੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਹੈ।
ਉਹ ਹਸਪੀਟਲ ਪਹੁੰਚ ਗਏ, ਉਹ ਫਿਰ ਬਾਅਦ 'ਚ ਪਤਾ ਕਰਕੇ ਦੱਸਦੇ ਹਾਂ ਤੁਹਾਨੂੰ।
ਜਿਹੜਾ ਟਰੱਕ ਦਾ ਡਰਾਈਵਰ ਸੀ, ਉਹ ਮੌਕੇ ਤੇ ਫੜ ਲਿਆ ਤੁਸੀਂ?
10 ਮਿੰਟ ਖੜਿਆ ਉਹ, ਜਦੋਂ ਇਹਨੇ ਰੌਲਾ ਰੱਪਾ ਪਾਇਆ, ਉਹ ਜਦੋਂ ਭੱਜ ਗਿਆ ਫਿਰ ਉਹ।
ਭੱਜ ਗਿਆ।
ਤੇ ਸਰ, ਡਰਾਈਵਰ ਅਰੈਸਟ ਕੀਤਾ ਜੀ?
ਹਾਂਜੀ ਹਾਂਜੀ ਸਰ,
ਤਾਂ ਪੁਲਿਸ ਦੇ ਵੱਲੋਂ ਵੀ ਇਹ ਗੱਲ
ਡਰਾਈਵਰ ਭੱਜ ਗਿਆ ਜੀ।
ਡਰਾਈਵਰ ਭੱਜ ਗਿਆ। ਹਾਂਜੀ।
ਆਖੀ ਜਾ ਰਹੀ ਹੈ।